ਗਰਮੀਆਂ ਦੀ ਦੁਪਹਿਰ ਸੀ ਪਿੰਡ ਦੀ ਗਲੀ ਵਿੱਚ ਮਿੱਟੀ ਦੀ ਧੂੜ ਉੱਡ ਰਹੀ ਸੀ ਹਰਮਿੰਦਰ ਬਾਬਾ ਆਪਣੇ ਪੁਰਾਣੇ ਸਾਈਕਲ ਦੇ ਪਿੱਛੇ ਕੱਪੜਿਆਂ ਦੀ ਬੰਦੀ ਲਟਕਾਏ ਹੋਏ ਘਰ-ਘਰ ਆਵਾਜ਼ਾਂ ਮਾਰਦਾ ਫਿਰ ਰਿਹਾ ਸੀ ਕੱਪੜੇ ਲੈ ਲਓ ਸਸਤੇ ਕੱਪੜੇ ਕੱਪੜੇ ਲੈ ਲਓ ਜਿਵੇਂ ਉਹ ਸਰਪੰਚਾਂ ਦੇ ਵੱਡੇ ਕਿਲੇ ਵਰਗੇ ਘਰ ਦੇ ਕੋਲ ਪਹੁੰਚਿਆ ਤਾਂ ਅੰਦਰੋਂ ਆਵਾਜ਼ ਆਈ ਇਹ ਕੁੜੀਏ ਪਾਣੀ ਲਿਆ ਹਰਮਿੰਦਰ ਬਾਬਾ ਉਸਨੇ ਇੱਕ ਛਿਰੀ ਵਿੱਚੋਂ ਝਾਤ ਮਾਰੀ ਕੁੜੀ ਉਹਦੀਆਂ ਨਿਗਾਹਾਂ ਚੌਕਈਆਂ ਉਹੀ ਸੀ ਜੋ 7 ਸਾਲ ਪਹਿਲਾਂ ਕੁੜੀ ਉਸਦੇ ਘਰੋਂ ਭੱਜ ਗਈ ਸੀ ਜੋ ਪਿੰਡ ਦੀਆਂ ਕਹਾਣੀਆਂ ਦੇ ਵਿੱਚ ਤਾਂ ਮਰ ਚੁੱਕੀ ਸੀ ਹੁਣ ਉਸੇ ਸਰਪੰਚ ਦੇ ਘਰ ਵਿੱਚ ਦਿਹਾੜੀ ਕਰ ਰਹੀ ਸੀ ਸਿਰ ਝੁਕਾ ਕੇ ਪੈਰ ਨੰਗੇ ਹੱਥਾਂ ਵਿੱਚ ਪਾਣੀ ਦੀ ਗਾਗਰੀ ਉਹ ਸੀ ਰੋਸ਼ਨੀ ਉਸਦੀ ਆਪਣੀ ਧੀ ਹਰਮਿੰਦਰ ਦੇ ਸਾਹ ਰੁੱਕ ਗਏ ਸਾਈਕਲ ਲੱਭੜੀ ਉਸਦੇ ਪੈਰ ਜੰਮ ਗਏ ਤੇ ਦਿਲ ਕੰਬਣ ਲੱਗ ਪਿਆ ਇੰਜ ਕਿਵੇਂ ਇਹ ਸੱਚ ਹੈ ਜਾਂ ਫਿਰ ਇੱਕ ਦਿਲ ਦੀ ਭਟਕਣਾ ਪਰ ਨਹੀਂ ਇਹ ਝੂਠ ਨਹੀਂ ਸੀ ਇਹ ਰੋਸ਼ਨੀ ਹੀ ਸੀ ਜਿਸ ਦੇ ਲਈ ਉਹ 7 ਸਾਲਾਂ ਤੋਂ ਹਰ ਰੋਜ਼ ਗੜੇ-ਗੜੇ ਫਿਰ ਕੇ ਪੁੱਛਦਾ ਸੀ ਕਿ ਮੇਰੀ ਧੀ ਵੇਖੀ ਹੈ ਕਿਸੇ ਨੇ ਪਰ ਹੁਣ ਸਵਾਲ ਇਹ ਨਹੀਂ ਸੀ ਕਿ ਉਹ ਮਿਲ ਗਈ ਸਵਾਲ ਇਹ ਸੀ ਕਿ ਉਹ ਇੱਥੇ ਆਈ ਕਿਵੇਂ ਸਰਪੰਚ ਦੇ ਘਰ ਦਿਹਾੜੀ ਕਰਨ ਦੀ ਮਜਬੂਰੀ ਕਿਹੜੀ ਸੀ ਤੇ ਉਹ ਸੱਚ ਮੁੱੱਚ ਚੁੱਪ ਕਿਉਂ ਸੀ ਜੀ ਹਾਂ ਕਹਾਣੀ ਇਥੋਂ ਸ਼ੁਰੂ ਹੁੰਦੀ ਹੈ ਜਿੱਥੇ ਸੱਚ ਲੱਭਣ ਦੀ ਕੋਝ ਹਰਮਿੰਦਰ ਬਾਬੇ ਨੂੰ ਅਜਿਹੇ ਰਾਜਾਂ ਤੱਕ ਲੈ ਕੇ ਜਾਂਦੀ ਹੈ ਜਿੱਥੇ ਪਿਆਰ, ਵਿਸ਼ਵਾਸ, ਧੋਖਾ ਅਤੇ ਸਾਜ਼ਿਸ਼ਾਂ ਦੀ ਇੱਕ ਹੋਰ ਹੀ ਦੁਨੀਆ ਲੁਕਾਈ ਹੋਈ ਸੀ ਜਿੱਥੇ ਰੌਸ਼ਨੀ ਦੀ ਚੁੱਪ, ਦਰਦ ਪਰਿਆ ਇਤਿਹਾਸੀ ਅਤੇ ਸੱਚ ਦਾ ਸਾਹਮਣਾ ਕਰਨ ਦੇ ਲਈ ਹਰਮਿੰਦਰ ਨੂੰ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਲੜਾਈ ਲੜਨੀ ਸੀ ਹੁਣ ਤੁਹਾਡੇ ਮਨ ਦੇ ਵਿੱਚ ਵੀ ਇਹੀ ਖਿਆਲ ਬਾਰੀ-ਬਾਰੀ ਆਉਂਦਾ ਹੈ ਕਿ ਉਸ ਦੀ ਲੜਕੀ ਉਸ ਸਰਪੰਚ ਦੇ ਘਰ ਵਿੱਚ ਦਿਹਾੜੀ ਕਰਨ ਦੇ ਲਈ ਕਿਵੇਂ ਆਈ ਹਰਮਿੰਦਰ ਨੇ ਆਪਣੀਆਂ ਅੱਖਾਂ ਨੂੰ ਇੱਕ ਵਾਰੀ ਫੇਰ ਮਿਟਿਆ ਛਿਰੀ ਵਿੱਚੋਂ ਵੱਖੀ ਤਸਵੀਰ ਵਾਲੇ ਉਸ ਦੇ ਉੱਪਰ ਸਪਸ਼ਟ ਸੀ ਕਿ ਉਹੀ ਉਸ ਦੀ ਧੀ ਸੀ ਰੋਸ਼ਨੀ ਪਰ ਇਹ ਹੋ ਸਕਦਾ ਸੀ ਜਿਹੜੀ ਧੀ ਦੇ ਲਈ ਉਹ 7 ਸਾਲ ਤੱਕ ਹਰ ਥਾਂ ਗਿਆ ਪੁਲਿਸ ਥਾਣੇ ਰਿਸ਼ਤੇਦਾਰਾਂ ਦੇ ਘਰ ਹਰ ਪੀਰਾਂ ਦੀਆਂ ਦਰਗਾਹਾਂ ਤੇ ਤੇ ਉਹ ਐਸੇ ਹੀ ਘਰ ਦੇ ਵਿੱਚ ਦਿਹਾੜੀਦਾਰ ਬਣੀ ਹੋਈ ਹੈ ਉਹ ਇੱਕ ਪਰ ਵਿੱਚ ਸਾਈਕਲ ਉੱਪਰੋਂ ਉਤਰਿਆ ਤੇ ਦਰਵਾਜ਼ੇ ਵੱਲ ਵਧਿਆ ਰੋਸ਼ਨੀ ਉੱਚੀ ਕਿਆ ਪਰ ਦਰਵਾਜ਼ਾ ਬੰਦ ਹੋ ਗਿਆ ਅੰਦਰੋਂ ਕੋਈ ਆਵਾਜ਼ ਨਹੀਂ ਸਿਰਫ ਚੁੱਪ ਚੌਕੀਦਾਰ ਨੇ ਆ ਕੇ ਰਾਹ ਰੋਕ ਲਿਆ ਕੌਣ ਐ ਤੂੰ ਮੈਂ ਰੋਸ਼ਨੀ ਦਾ ਪਿਓ ਇਹ ਮੇਰੀ ਧੀ ਹੈ ਚੌਕੀਦਾਰ ਹੱਸਿਆ ਇੱਥੇ ਕੋਈ ਰੋਸ਼ਨੀ ਨਹੀਂ ਤੇਰੇ ਵਰਗੇ ਕਈ ਆਉਂਦੇ ਨੇ ਇੱਥੇ ਜਾ ਚਲਾ ਜਾ ਵੇਦਨ ਨੂੰ ਧੱਕੇ ਮਾਰ ਕੇ ਬਾਹਰ ਕੱਟਣਾ ਪਵੇਗਾ ਦਰਵਾਜ਼ਾ ਬੰਦ ਹੋ ਗਿਆ ਪਰ ਹਰਮਿੰਦਰ ਦੀ ਜ਼ਿੰਦਗੀ ਦੀ ਜੋ ਇੱਕ ਦਰਵਾਜ਼ੇ ਦੀ ਖਿੜਕੀ ਹੈ ਉਹ ਹੁਣ ਖੁੱਲ ਚੁੱਕੀ ਸੀ ਤੇ ਉਸ ਨੂੰ ਕਨਫਰਮ ਹੋ ਚੁੱਕਿਆ ਸੀ ਕਿ ਇਹ ਮੇਰੀ ਹੀ ਧੀ ਹੈ ਹਰਮਿੰਦਰ ਨੇ ਪਿੰਡ ਦੇ ਪੁਰਾਣੇ ਮਿੱਤਰਾਂ ਨੂੰ ਲੱਭਣਾ ਸ਼ੁਰੂ ਕੀਤਾ ਉਸ ਨੂੰ ਯਾਦ ਆਇਆ ਕਿ ਰੋਸ਼ਨੀ ਨੇ 7 ਸਾਲ ਪਹਿਲਾਂ ਰਣਦੀਪ ਨਾਲ ਦੋਸਤੀ ਕਰ ਲਈ ਸੀ ਰਣਦੀਪ ਸਰਪੰਚ ਦਾ ਮੁੰਡਾ ਕਈ ਵਾਰ ਰਾਤਾਂ ਨੂੰ ਰੋਸ਼ਨੀ ਦੇ ਹੱਥਾਂ ਵਿੱਚ ਨਵੀਆਂ ਨਵੀਆਂ ਚਿੱਠੀਆਂ ਮਿਲਦੀਆਂ ਸੀ ਉਹ ਨਹੀਂ ਜਾਣਦਾ ਸੀ ਕਿ ਉਹ ਕਿਹੜੀ ਜ਼ਿੰਦਗੀ ਵੱਲ ਵੱਧ ਰਹੀ ਹੈ ਪਰ ਉਸਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਹ ਭੱਜ ਜਾਵੇਗੀ ਹੁਣ ਉਸ ਨੂੰ ਇਹ ਵੀ ਪਤਾ ਚੱਲਿਆ ਕਿ ਰਣਦੀਪ ਵੀ ਕਈ ਸਾਲ ਪਿੰਡ ਤੋਂ ਬਾਹਰ ਰਿਹਾ ਕਿਹਾ ਜਾਂਦਾ ਸੀ ਕਿ ਉਹ ਚੰਡੀਗੜ੍ਹ ਵਾਪਸ ਗਿਆ ਸੀ ਪਰ ਇੱਕ ਸਾਲ ਪਹਿਲਾਂ ਵਾਪਸ ਆਇਆ ਹੈ ਸਰਪੰਚ ਨੇ ਆਪਣੇ ਮੁੰਡੇ ਲਈ ਵਿਆਹ ਦੀ ਲੋੜ ਦੱਸੀ ਸੀ ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਰਣਦੀਪ ਵਿਆਹ ਕਰ ਚੁੱਕਾ ਸੀ ਜਾਂ ਨਹੀਂ ਹਰਮਿੰਦਰ ਨੇ ਇੱਕ ਦਿਨ ਬਾਜ਼ਾਰ ਵਿੱਚ ਰਣਦੀਪ ਦੇ ਪੁਰਾਣੇ ਦੋਸਤ ਬਿੱਟੂ ਨੂੰ ਦੇਖਿਆ ਬਿੱਟੂ ਨੇ ਪਹਿਲਾਂ ਮੁੱਕੜਮਾ ਚਾਇਆ ਪਰ ਬਾਬੇ ਦੀ ਹਾਲਤ ਦੇਖ ਕੇ ਆਖਿਆ ਅੰਕਲ ਜੀ ਗੱਲ ਗੰਭੀਰ ਹੈ ਰੋਸ਼ਨੀ ਭੈਣ ਵਿਆਹੀ ਹੋਈ ਸੀ ਰਣਦੀਪ ਨਾਲ ਪਰ ਸਾਲ ਭਰ ਤੋਂ ਬਾਅਦ ਉਹਦੀ ਜ਼ਿੰਦਗੀ ਨਰਕ ਬਣ ਗਈ ਹੈ ਨਰਕ ਕਿਵੇਂ ਹਰਮਿੰਦਰ ਨੇ ਪੁੱਛਿਆ ਉਸ ਨੂੰ ਘਰ ਦੀ ਬੋਟੀ ਕਦੇ ਹੀ ਨਹੀਂ ਮੰਨਿਆ ਗਿਆ ਸਰਪੰਚ ਦੇ ਡਰ ਤੋਂ ਰਣਦੀਪ ਨੇ ਉਸ ਨੂੰ ਘਰ ਅੰਦਰ ਰੱਖਿਆ ਬਰબાદ ਵਿੱਚ ਉਹ ਰੋਸ਼ਨੀ ਨੂੰ ਨੌਕਰਾਂ ਨਹੀਂ ਬਣਾ ਕੇ ਘਰ ਦੇ ਕੰਮਾਂ ਚ ਲਾਇਆ ਬਾਹਰ ਦੱਸਿਆ ਕਿ ਉਹ ਇੱਕ ਦਿਹਾੜੀਦਾਰ ਔਰਤ ਹੈ ਹਰਮਿੰਦਰ ਦੇ ਪੈਰ ਉਸੇ ਥਾਂ ਨੂੰ ਲੱਭ ਰਹੇ ਸੀ ਕਿ ਮੈਂ ਹੁਣੇ-ਹੁਣੇ ਮਿੱਟੀ ਦੇ ਵਿੱਚ ਆਪਣੇ ਆਪ ਨੂੰ ਸੰਭਾਲ ਲਵਾਂ ਬਿੱਟੂ ਨੇ ਹੋਰ ਵੀ ਦੱਸਿਆ ਰੋਸ਼ਨੀ ਕਦੇ ਬਾਹਰ ਆਉਂਦੀ ਨਹੀਂ ਡਰਾਇਆ ਹੋਇਆ ਹੈ ਸਰਪੰਚ ਦੀ ਪਟਵਾਰੀ ਨਾਲ ਗੱਲਬਾਤ ਚੱਲ ਰਹੀ ਸੀ ਕਿ ਰੋਸ਼ਨੀ ਨੂੰ ਕਿਸੇ ਦੂਜੇ ਪਿੰਡ ਦੇ ਵਿੱਚ ਵੇਚ ਦਿੱਤਾ ਜਾਵੇ ਹਰਮਿੰਦਰ ਨੇ ਫੈਸਲਾ ਕਰ ਲਿਆ ਕਿ ਉਹ ਰਾਤ ਨੂੰ ਆਵੇਗਾ ਉਹਦੇ ਕੋਲ ਕੁਝ ਨਹੀਂ ਸੀ ਨਾ ਹਥਿਆਰ ਨਾ ਤਾਕਤ ਪਰ ਉਹਦੇ ਕੋਲ ਇੱਕ ਪਿਓ ਦਾ ਦਿਲ ਸੀ ਜਿਸ ਨੂੰ ਰੋਕਣਾ ਅਸੰਭਵ ਸੀ ਉਸਨੇ ਪਿੰਡ ਦੇ ਦੋ ਵਿਸ਼ਵਾਸੀ ਲੋਕਾਂ ਨੂੰ ਰਾਜਦਾਰੀ ਨਾਲ ਮਿਲਾਇਆ ਉਹਨਾਂ ਨੇ ਦੱਸਿਆ ਕਿ ਰੋਸ਼ਨੀ ਨੂੰ ਇੱਕ ਪੁਰਾਣੀ ਹਵੇਲੀ ਦੇ ਪਿਛਲੇ ਕਮਰੇ ਵਿੱਚ ਰੱਖਿਆ ਗਿਆ ਹੈ ਉਹ ਰਾਤ ਨੂੰ ਲੁਕ ਛੁਪ ਕੇ ਗਏ ਪਿਛਲੇ ਬਾਗ ਦੇ ਰਾਹੀਂ ਜਿੱਥੇ ਸਿਰਫ ਚਾਨਣੀ ਰੋਸ਼ਨੀ ਸੀ ਅਤੇ ਬਾਬੇ ਦੇ ਹੌਸਲੇ ਦੀ ਚਮਕ ਉਸ ਨੂੰ ਇੱਕ ਝੁੰਡੀ ਵਿੱਚ ਰੌਸ਼ਨੀ ਮਿਲੀ ਇਹ ਹਰਮਿੰਦਰ ਨੇ ਉਸ ਦਾ ਹੱਥ ਫੜ ਲਿਆ ਪੁੱਤ ਘਰ ਚੱਲ। ਰੌਸ਼ਨੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਪਰ ਉਹ ਹੌਸਤਾ ਹੌਸਤਾ ਕਹਿੰਦੀ ਬਾਪੂ ਹੁਣ देर ਹੋ ਗਈ। ਉਹਨਾਂ ਕੋਲ ਮੇਰੇ ਬਾਰੇ ਸੱਚ ਨਹੀਂ। ਉਹ ਦੱਸਣਗੇ ਕਿ ਮੈਂ ਚੋਰ ਹਾਂ ਕਿ ਮੈਂ ਸਰਪੰਚ ਦੇ ਰਾਤ ਜਾਣਦੀ ਹਾਂ। ਮੈਂ ਨਹੀਂ ਚੱਲ ਸਕਦੀ। ਹਰਮਿੰਦਰ ਨੇ ਹੌਲੇ ਨਾਲ ਕਿਹਾ ਸੱਚ ਨੂੰ ਲੁਕਾਉਣ ਵਾਲੇ ਹਮੇਸ਼ਾ ਡਰਦੇ ਨੇ। ਚੱਲ ਅਸੀਂ ਉਹਨਾਂ ਦਾ ਡਰ ਬਣਾਵਾਵਾਂਗੇ। ਜੀ ਹਾਂ ਉਸ ਤੋਂ ਬਾਅਦ ਜੋ ਰੋਸ਼ਨੀ ਹੈ ਉਹ ਥਰ ਥਰ ਕੰਬਣ ਲੱਗੀ ਅਤੇ ਕਹਿਣ ਲੱਗੀ ਕਿ ਇਹ ਲੋਕ ਤਾਂ ਮੈਨੂੰ ਮਾਰ ਦੇਣਗੇ ਉਸ ਤੋਂ ਬਾਅਦ ਰੋਸ਼ਨੀ ਨੇ ਕਿਹਾ ਕਿ ਬਾਪੂ ਜੀ ਤੁਸੀਂ ਨਹੀਂ ਜਾਣਦੇ ਇਹ ਜੋ ਘਰ ਹੈ ਇਹ ਸਿਰਫ ਮੇਰਾ ਕੈਦਖਾਨਾ ਨਹੀਂ ਇੱਥੇ ਕੁਝ ਹੋਰ ਵੀ ਹੈ ਕੀ ਹਰਮਿੰਦਰ ਨੇ ਹੌਲੀਦਿਨੇ ਪੁੱਛਿਆ ਉਸ ਦੀ ਆਵਾਜ਼ ਕੰਬ ਰਹੀ ਸੀ ਇਹ ਘਰ ਅੰਦਰ ਮਰਿਆ ਹੋਇਆ ਨਹੀਂ ਕੁਝ ਜਿਉਂਦਾ ਹੈ ਜੋ ਰਾਤ ਨੂੰ ਆਉਂਦਾ ਹੈ ਸੱਤ ਸਾਲ ਪਹਿਲਾਂ ਜਦੋਂ ਰੋਸ਼ਨੀ ਨੇ ਰਣਦੀਪ ਨਾਲ ਭੱਜ ਕੇ ਵਿਆਹ ਕੀਤਾ ਰਣਦੀਪ ਨੇ ਉਸ ਨੂੰ ਇੱਕ ਨਵੀਂ ਜ਼ਿੰਦਗੀ ਦੇ ਸੁਪਨੇ ਦਿਖਾਏ ਪਰ ਵਿਆਹ ਤੋਂ 2 ਮਹੀਨੇ ਬਾਅਦ ਹੀ ਸਾਰੀ ਹਕੀਕਤ ਸਾਹਮਣੇ ਆ ਗਈ ਇੱਕ ਰਾਤ ਰਣਦੀਪ ਨੇ ਰੋਸ਼ਨੀ ਨੂੰ ਇੱਕ ਪੁਰਾਣੀ ਹਵੇਲੀ ਦੇ ਅੰਦਰ ਲਿਜਾ ਕੇ ਕਿਹਾ ਕਿ ਇਹ ਘਰ ਹੁਣ ਤੇਰਾ ਏ ਪਰ ਇੱਕ ਸ਼ਰਤ ਧੀ ਉਸ ਨੇ ਵੇਖਿਆ ਕਿ ਹਵੇਲੀ ਦੇ ਪਿਛਲੇ ਹਿੱਸੇ ਵਿੱਚ ਮਿੱਟੀ ਖੋਦਾਈ ਹੋਈ ਸੀ ਉੱਥੇ 4 ਲਾਸ਼ਾਂ ਦੱਬੀਆਂ ਹੋਈਆਂ ਸਨ ਰੋਸ਼ਨੀ ਦਾ ਦਿਮਾਗ ਸੁੰਨ ਹੋ ਗਿਆ ਇਹ ਕੌਣ ਨੇ ਇਹ ਉਹ ਲੋਕ ਨੇ ਜਿਨ੍ਹਾਂ ਨੇ ਸੱਚ ਦੇਖਣ ਦੀ ਕੋਸ਼ਿਸ਼ ਕੀਤੀ ਮੇਰੇ ਪਿਓ ਨੇ ਆਪੇ ਇਹ ਕੰਮ ਕੀਤਾ ਉਹਨਾਂ ਨੇ ਪਿੰਡ ਦੀਆਂ ਕੁੜੀਆਂ ਨੂੰ ਵਧੀਆ ਕੰਮ ਤੇ ਨਾ ਤੇ ਸ਼ਹਿਰ ਤੇ ਭੇਜਿਆ ਪਰ ਅਸਲ ਵਿੱਚ ਉਹਨਾਂ ਨੂੰ ਵੇਚਿਆ ਗਿਆ ਰੋਸ਼ਨੀ ਦੇ ਹੱਥ ਕੰਮ ਲੱਗ ਪਏ ਤੇਰੇ ਨਾਲ ਵੀ ਇਹੀ ਹੋਣਾ ਸੀ ਪਰ ਮੈਂ ਤੈਨੂੰ ਰੱਖ ਲਿਆ ਪਰ ਇਸ ਘਰ ਵਿੱਚ ਰਹਿਣ ਦੀ ਇੱਕੋ ਇੱਕ ਸਜਾਏ ਚੋਕ ਸਰਪੰਚ ਦਾ ਅਸਲ ਚਿਹਰਾ ਸਰਪੰਚ ਬਾਹਰੋਂ ਐਦਾਂ ਦਿਖਾਉਂਦਾ ਸੀ ਜਿਵੇਂ ਪਿੰਡ ਦੀ ਇੱਜ਼ਤ ਹੈ ਅੰਦਰੋਂ ਇੱਕ ਇਨਸਾਨੀ ਵਿਕਰਾਲਤਾ ਦਾ ਰੂਪ ਸੀ ਉਹ ਕੁੜੀਆਂ ਨੂੰ ਬੰਦ ਕਰਦਾ ਉਹਨਾਂ ਦੀ ਤਸਕਰੀ ਕਰਦਾ ਕੁਝ ਨੂੰ ਝੂਠੇ ਦੋਸ਼ ਲਾ ਕੇ ਮਾਰ ਦਿੰਦਾ ਜਿਹੜਾ ਕੋਈ ਸੱਚ ਜਾਣਦਾ ਉਹ ਜਾਂ ਤਾਂ ਮਾਰਿਆ ਜਾਂਦਾ ਜਾਂ ਗਾਇਬ ਕਰ ਦਿੱਤਾ ਜਾਂਦਾ ਰਣਦੀਪ ਵੀ ਹੁਣ ਪਿਓ ਦੀਆਂ ਰਾਹਾਂ ਤੇ ਸੀ ਰੌਸ਼ਨੀ ਨੇ 7 ਸਾਲ ਇਹ ਸਭ ਦੇਖਿਆ ਹਰ ਰਾਤ ਨਵੀਆਂ ਚੀਕਾਂ ਨਵੀਆਂ ਮੌਤਾਂ ਪਰ ਹੁਣ ਉਹ ਆਪਣੇ ਪਿਓ ਨੂੰ ਦੇਖ ਕੇ ਹੌਸਲਾ ਦੇ ਵਿੱਚ ਆਏ ਹੋਏ ਸੀ ਬਾਪੂ ਮੈਂ ਇਹਨਾਂ ਦਾ ਸੱਚ ਸਭ ਨੂੰ ਦੱਸਣਾ ਚਾਹੁੰਨੀ ਆ ਪਰ ਇਹ ਸੌਖਾ ਨਹੀਂ ਹਰਮਿੰਦਰ ਨੇ ਫੈਸਲਾ ਕਰ ਲਿਆ ਕਿ ਉਹ ਦਿਨ ਤੇ ਥਾਣੇਦਾਰ ਨੂੰ ਮਿਲਿਆ ਪਰ ਥਾਣੇਦਾਰ ਵੀ ਸਰਪੰਚ ਦਾ ਹਥਿਆਰ ਸੀ ਹੁਣ ਇੱਕੋ ਇੱਕ ਚਾਰਾ ਸੀ ਸਬੂਤ ਰੋਸ਼ਨੀ ਨੇ ਉਸ ਨੂੰ ਦੱਸਿਆ ਕਿ ਹਵੇਲੀ ਦੇ ਹੇਠਲੇ ਪਵਾਨੀ ਵਿੱਚ ਫੈਲਾ ਹਨ ਜਿਨਾ ਵਿੱਚ ਨਾਮ ਫੋਟੋਆਂ ਅਤੇ ਲਿਸਟਾਂ ਹਨ ਉਹ ਰਾਤ ਦੋਵੇਂ ਪਿਓ ਤੀਨੇ ਪੁਹਾਣੀ ਵਿੱਚ ਜਾਣ ਦੀ ਯੋਜਨਾ ਬਣਾਈ ਪਰ ਜਦੋਂ ਉੱਥੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਕੋਈ ਪਹਿਲਾਂ ਹੀ ਉੱਥੇ ਸੀ ਲਾਲ ਬੱਤੀ ਵਾਲਾ ਕੈਮਰਾ ਚਮਕ ਰਿਹਾ ਸੀ ਕਿਸੇ ਨੇ ਸਾਰੀਆਂ ਫੈਲਾਂ ਚੁਰਾ ਲੀਆਂ ਸਨ ਅਚਾਨਕ ਪਿੱਛੋਂ ਆਵਾਜ਼ ਆਈ ਤੁਸੀਂ ਸੋਚਿਆ ਸੀ ਤੁਸੀਂ ਸੱਚ ਖੋਲ ਦਿਓਗੇ ਸਰਪੰਚ ਖੁਦ ਖੜਾ ਸੀ ਰਣਦੀਪ ਦੇ ਨਾਲ ਹੱਥ ਦੇ ਵਿੱਚ ਸੀ ਬੰਦੂਕ ਇਸ ਤੋਂ ਬਾਅਦ ਕੀ ਹੋਇਆ ਇਸ ਕੱਲੀ ਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਵਾਉਣੇ ਹਾਂ ਬਣੇ ਰਿਓ ਵੀਡੀਓ ਦੇ ਅੰਤ ਤੱਕ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ ਜਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ ਸਰਪੰਚ ਦੇ ਹੱਥ ਵਿੱਚ ਬੰਦੂਕ ਸੀ ਤੇ ਰਣਦੀਪ ਵੀ ਉਸਦੇ ਨਾਲ ਖੜਾ ਸੀ ਰੋਸ਼ਨੀ ਨੇ ਆਪਣੇ ਪਿਓ ਦਾ ਹੱਥ ਫੜਿਆ ਹੋਇਆ ਤੇ ਦੋਵਾਂ ਦੀ ਅੱਖਾਂ ਵਿੱਚ ਡਰ ਨਹੀਂ ਸੀ ਬਲਕਿ ਹੌਸਲਾ ਸੀ ਸਰਪੰਚ ਨੇ ਹੰਕਾਰ ਨਾਲ ਕਿਹਾ ਫਾਇਲਾਂ ਤਾਂ ਸਾਡੀਆਂ ਹੱਥੇ ਆ ਗਈਆਂ ਨੇ ਹੁਣ ਕਿਹੜਾ ਸੱਚ ਹੈ ਕਿਸ ਨੂੰ ਦੱਸੋਗੇ ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਕਹਾਣੀ ਇੱਥੇ ਮੁੱਕਦੀ ਨਹੀਂ ਉਨ੍ਹਾਂ ਦੀ ਪੁਹਾਣੀ ਵਿੱਚ ਲੱਗਿਆ ਹੋਇਆ ਇੱਕ ਗੁਪਤ ਕੈਮਰਾ ਰੋਜ਼ਾਨਾ ਸਾਰੀ ਹਕੀਕਤ ਕੈਦ ਕਰ ਰਿਹਾ ਸੀ ਤੇ ਇਹ ਕੈਮਰਾ ਹਰਮਿੰਦਰ ਨੇ ਲਗਾ ਦਿੱਤਾ ਸੀ ਉਹ ਜਾਣਦਾ ਸੀ ਕਿ ਇੰਜ ਹੀ ਸੱਚ ਨੂੰ ਕੈਦ ਕੀਤਾ ਜਾ ਸਕਦਾ ਹੈ ਸਰਪੰਚ ਨੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਪਰ ਰੋਸ਼ਨੀ ਨੇ ਹੌਸਲਾ ਕਰਕੇ ਆਪਣੇ ਪਿਤਾ ਨੂੰ ਸੁੱਟ ਦਿੱਤਾ ਗੋਲੀ ਕੰਧ ਵਿੱਚ ਲੱਗੀ ਉਹ ਦੋਵੇਂ ਦੌੜ ਕੇ ਭੱਜ ਗਏ ਪਰ ਇਹ ਦੌੜ ਆਖਰੀ ਨਹੀਂ ਸੀ ਉਹ ਸਿੱਧਾ ਪਿੰਡ ਦੇ ਮੰਡੇ ਕਮਰੇ ਵਿੱਚ ਪਹੁੰਚੇ ਜਿੱਥੇ ਕੈਮਰਾ ਸੀ। ਉਹਨਾਂ ਨੇ ਸਾਰੇ ਵੀਡੀਓ ਬਾਹਰ ਕੱਢੇ ਤੇ ਹੁਣ ਰਾਹ ਸੀ ਪਿੰਡ ਦੀ ਪੰਚਾਇਤ ਵਿੱਚ ਇਹ ਸਭ ਲੋਕਾਂ ਨੂੰ ਦਿਖਾਉਣਾ। ਫੈਲਾ ਰਣਦੀਪ ਨੇ ਸਰਪੰਚ ਦੇ ਹੁਕਮ ਤੇ ਚੁਰਾਈਆਂ ਸਨ ਪਰ ਰਣਦੀਪ ਵੀ ਅੰਦਰੋਂ ਤੋੜਿਆ ਹੋਇਆ ਸੀ। ਉਹ ਰੋਜ਼ ਇਹ ਦ੍ਰਿਸ਼ ਦੇਖਦਾ ਸੀ ਕਿ ਉਸਦੇ ਪਿਓ ਨੇ ਕਿੰਨੇ ਘਰਾਂ ਨੂੰ ਉਜਾੜਿਆ। ਅੰਤ ਵਿੱਚ ਰੋਸ਼ਨੀ ਨੇ ਉਸ ਨੂੰ ਕਹਿ ਦਿੱਤਾ ਜੇ ਸੱਚ ਨਾ ਖੁੱਲਿਆ ਤਦ ਤੂੰ ਵੀ ਆਪਣੇ ਪਿਓ ਵਰਗਾ ਹੋ ਜਾਵੇਂਗਾ ਇਹ ਸੁਣ ਕੇ ਰਣਦੀਪ ਨੇ ਫੈਲਾ ਥੱਲੇ ਸੁੱਟ ਦਿੱਤੀਆਂ ਇਹ ਲੈ ਜਾ ਹੁਣ ਮੈਂ ਵੀ ਤੇਰੇ ਨਾਲ ਹਾਂ ਰਣਦੀਪ ਦਾ ਮਨ ਬਦਲ ਗਿਆ ਉਹ ਵੀ ਸੱਚ ਦੇ ਪਾਸੇ ਖੜਾ ਹੋ ਗਿਆ ਅਗਲੇ ਦਿਨ ਪਿੰਡ ਦੇ ਵਿੱਚ ਇੱਕ ਚੋਪਾਲ ਰੱਖੀ ਗਈ ਪਿੰਡ ਦੇ ਸਾਰੇ ਲੋਕ ਇਕੱਠੇ ਹੋਏ ਰੋਸ਼ਨੀ ਨੇ ਮਾਈਕ ਫੜਿਆ ਇਹ 7 ਸਾਲ ਮੇਰੇ ਲਈ ਨਰਕ ਸਨ ਮੈਂ ਹੁਣ ਤੁਹਾਨੂੰ ਸੱਚ ਦੱਸਣਾ ਚਾਹੁੰਦੀ ਹਾਂ ਉਹਨਾਂ ਨੇ ਸਕਰੀਨ ਤੇ ਕੈਮਰੇ ਤੇ ਇੱਕ ਵੀਡੀਓ ਚਲਾਈ ਸਰਪੰਚ ਦੇ ਹਰ ਗਲਤ ਕੰਮਾਂ ਦੀ ਪੋਲ ਖੁੱਲ ਗਈ ਚੀਕਾਂ ਤਸਕਰੀ ਧੋਖਾ ਸਭ ਸਾਹਮਣੇ ਆ ਗਿਆ ਲੋਕਾਂ ਨੇ ਗੁੱਸੇ ਵਿੱਚ ਆ ਕੇ ਸਰਪੰਚ ਦਾ ਘਰ ਘੇਰ ਲਿਆ ਤੇ ਪੁਲਿਸ ਨੂੰ ਬੁਲਾਇਆ ਗਿਆ ਸਰਪੰਚ ਤੇ ਉਸ ਦੇ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਰੋਸ਼ਨੀ ਨੇ ਆਪਣੇ ਪਿਓ ਹਰਮਿੰਦਰ ਦਾ ਹੱਥ ਫੜਿਆ ਅਤੇ ਕਿਹਾ ਬਾਪੂ ਹੁਣ ਮੈਂ ਆਜ਼ਾਦ ਹਾਂ ਰਣਦੀਪ ਨੇ ਵੀ ਮਾਫੀ ਮੰਗੀ ਤੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਦਾ ਵਾਅਦਾ ਕੀਤਾ ਇਸ ਪਿੰਡ ਦੇ ਲੋਕਾਂ ਨੇ ਵੀ ਰੋਸ਼ਨੀ ਨੂੰ ਵਧਾਈ ਦਿੱਤੀ ਤੇ ਉਸ ਤੋਂ ਬਾਅਦ ਹਰਮਿੰਦਰ ਨੇ ਆਪਣੇ ਸਾਇਕਲ ਚੁੱਕੀ ਹੁਣ ਉਹ ਕਪੜੇ ਵਿੱਚ ਨਹੀਂ ਰੋਸ਼ਨੀ ਦੀ ਨਵੀਂ ਦੁਨੀਆ ਬਣਾਉਣ ਦੇ ਲਈ ਚੱਲਿਆ ਸੀ ਪਰ ਇਹ ਜ਼ਿੰਦਗੀ ਹਾਲੇ ਵੀ ਐਨੀ ਆਸਾਨ ਨਹੀਂ ਸੀ ਕਿਉਂਕਿ ਇਹਨਾਂ ਨੇ ਪੰਗਾ ਕਿਸ ਦੇ ਨਾਲ ਲਿਆ ਸੀ ਸਰਪੰਚ ਦੇ ਨਾਲ ਤੇ ਅੱਗੇ-ਅੱਗੇ ਜੋ ਕਹਾਣੀ ਦੇ ਵਿੱਚ ਜੋ ਕਿ ਰੋਸ਼ਨੀ ਦੇ ਨਾਲ ਹੋਰ ਕੀ-ਕੀ ਹੋਣਾ ਹੈ ਇਸ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਆਂ ਸਰਪੰਚ ਦੇ ਗ੍ਰਿਫਤਾਰ ਹੋਣ ਦੇ ਮਗਰੋਂ ਪਿੰਡ ਦੇ ਵਿੱਚ ਅਜੀਬ ਚੁੱਪ ਛਾ ਗਈ। ਲੋਕਾਂ ਦੇ ਚਿਹਰਿਆਂ ਤੇ ਡਰ ਵੀ ਸੀ ਤੇ ਭਰੋਸਾ ਵੀ ਸੀ। ਅਤੇ ਉਸ ਤੋਂ ਬਾਅਦ ਲੋਕ ਅੰਦਰੋਂ ਅੰਦਰੋਂ ਸੈਮੇ ਹੋਏ ਵੀ ਸੀ ਪਰ ਸਰਪੰਚ ਦੇ ਨਾਲ ਜਿੰਨਾਂ ਲੋਕਾਂ ਨੇ ਮਿਲ ਕੇ ਗੁੱਮਨਾਮ ਰਾਜ ਬਣਾਏ ਹੋਏ ਸਨ ਉਹ ਅਜੇ ਵੀ ਆਜ਼ਾਦ ਸਨ। ਉਹਨਾਂ ਨੂੰ ਡਰ ਸੀ ਕਿ ਰੋਸ਼ਨੀ ਨੇ ਹਰਮਿੰਦਰ ਹੁਣ ਸਾਰੇ ਸੱਚ ਬਾਹਰ ਲਿਆਉਣਗੇ। ਇੱਕ ਰਾਤ ਰੋਸ਼ਨੀ ਨੂੰ ਉਸਦੇ ਕਮਰੇ 'ਚ ਅਣਜਾਣੀ ਆਵਾਜ਼ ਸੁਣਾਈ ਦਿੱਤੀ ਕੋਈ ਕਹਿ ਰਿਹਾ ਸੀ ਕਿ ਜੇ ਸੱਚ ਦੱਸਣ ਤੋਂ ਨਾ ਮੁੱਕੜੀ ਤਾਂ ਤੇਰੇ ਪਿਓ ਨੂੰ ਮਾਰ ਦੇਵਾਂਗੇ ਰੋਸ਼ਨੀ ਡਰ ਗਈ ਪਰ ਉਸਤੇ ਫੈਸਲਾ ਕੀਤਾ ਕਿ ਹੁਣ ਡਰਨ ਦਾ ਸਮਾਂ ਨਹੀਂ ਉਹ ਤੁਰ ਪਈ ਪੁਲਿਸ ਥਾਣੇ ਪਰ ਥਾਣੇ 'ਚ ਉਸ ਨੂੰ ਦੱਸਿਆ ਗਿਆ ਕਿ ਮਾਮਲਾ ਹੁਣ ਵੱਡਾ ਹੋ ਚੁੱਕਾ ਹੈ ਇਹ ਸਿਰਫ ਹੁਣ ਪਿੰਡ ਦੀ ਗੱਲ ਨਹੀਂ ਸਰਪੰਚ ਨੇ ਕਈ ਵੱਡੇ ਆਲੇ ਦੁਆਲੇ ਦੇ ਲੋਕਾਂ ਦੇ ਨਾਲ ਸਾਂਝ ਪਾਈ ਹੋਈ ਸੀ ਇੱਕ ਸਵੇਰੇ ਰੋਸ਼ਨੀ ਨੇ ਦੇਖਿਆ ਕਿ ਪਿਓ ਘਰ ਦੇ ਵਿੱਚ ਨਹੀਂ ਹੈ ਸਾਈਕਲ ਵੀ ਉਸ ਥਾਂ ਤੇ ਨਹੀਂ ਹੈ ਉਸ ਨੇ ਤੁਰੰਤ ਖੋਜ ਕੀਤੀ ਪਿੰਡ ਦੇ ਜੰਗਲ ਵਾਲੇ ਪਾਸੇ ਉਸ ਦੀ ਸਾਈਕਲ ਮਿਲੀ ਪਰ ਉਸ ਦੇ ਪਿਤਾ ਹਰਮਿੰਦਰ ਸਿੰਘ ਨਹੀਂ ਮਿਲੇ ਕਿਸੇ ਨੇ ਫੋਨ ਕਰਕੇ ਕਿਹਾ ਜੇ ਹਰਮਿੰਦਰ ਨੂੰ ਵੇਖਣਾ ਚਾਹੁੰਦੀ ਹੈ ਤਾਂ ਪੁਰਾਣੀ ਹਵੇਲੀ ਚ ਆ ਜਾ ਪਰ ਪੁਲਸ ਲੈ ਕੇ ਨਹੀਂ ਰੋਸ਼ਨੀ ਰਣਜੀਤ ਅਤੇ ਕੁਝ ਸੱਜਣ ਪੁਰਾਣੀ ਹਵੇਲੀ ਦੇ ਵੱਲ ਚਲੇ ਗਏ ਉਥੇ ਇੱਕ ਵੱਡਾ ਬਾਂਸ ਪਿਆ ਸੀ ਬਾਂਸ ਦੇ ਪਿੱਛੇ ਇੱਕ ਅਜੀਬ ਤਜਰਬਾ ਕਰ ਸੀ ਉਤੇ ਮਸੀਨਾ ਜ਼ਹਿਰ ਤੇ ਕਾਲੀ ਦੁਨੀਆ ਦੀਆਂ ਨਿਸ਼ਾਨੀਆਂ ਮਿਲੀਆਂ ਉਹਨਾਂ ਨੂੰ ਪਤਾ ਲੱਗਾ ਕਿ ਸਰਪੰਚ ਸਿਰਫ ਪਿੰਡ ਦਾ ਸਰਪੰਚ ਨਹੀਂ ਉਹ ਇੱਕ ਗੁਪਤ ਤਸਕਰ ਗਰੋਹ ਦਾ ਹਿੱਸਾ ਸੀ ਬੱਚਿਆਂ ਦੀ ਤਸਕਰੀ ਜ਼ਮੀਨ ਦੀ ਹੜਪ ਅਤੇ ਨਸ਼ਾ ਸਭ ਇੱਥੇ ਹੀ ਚੱਲਦਾ ਸੀ ਹਵੇਲੀ ਦੇ ਇੱਕ ਬੇਹੋਸ਼ ਬੰਦਾ ਬਣਿਆ ਹੋਇਆ ਸੀ ਤੇ ਉਹ ਸੀ ਹਰਮਿੰਦਰ ਉਸਦੇ ਸਾਹ ਮੁਕਰੇ ਸਨ ਰੋਸ਼ਨੀ ਨੇ ਫਟਾਫਟ ਉਸ ਦੇ ਬੰਨੇ ਹੱਥ ਖੋਲੇ ਉਸ ਦੇ ਹੱਥ ਕੱਟੇ ਹੋਏ ਸਨ ਪਰ ਹਰਮਿੰਦਰ ਦੀਆਂ ਅੱਖਾਂ ਵਿੱਚ ਇੱਕ ਉਮੀਦ ਸੀ ਮੈਂ ਕਿਹਾ ਸੀ ਬੱਚੀ ਸੱਚ ਦੇ ਰਾਹ ਤੇ ਰੁਕਣਾ ਨਹੀਂ ਹੈ ਹਵੇਲੀ ਵਿੱਚੋਂ ਨਿਕਲਦੇ ਹੀ ਉਹਨਾਂ ਉੱਪਰ ਗੁੰਡਿਆਂ ਦਾ ਹਮਲਾ ਹੋ ਜਾਂਦਾ ਹੈ ਰਣਦੀਪ ਤੇ ਹੋਰ ਸੱਜਣਾ ਨੇ ਹੌਸਲਾ ਕੀਤਾ ਲੜਾਈ ਹੋਈ ਕੁਝ ਗੁੰਡੇ ਕਾਬੂ ਚਾ ਗਏ ਪੁਲਿਸ ਨੂੰ ਬੁਲਾਇਆ ਗਿਆ ਪਰ ਪੁਲਿਸ ਵੀ ਕਿਧਰੇ ਤੱਕ ਕਮਾਈ ਹੋਈ ਸੀ ਅਕੀਰ ਰੋਸ਼ਨੀ ਨੇ ਪਿੰਡ ਦੇ ਲੋਕਾਂ ਨੂੰ ਇਕੱਠਾ ਕੀਤਾ ਸਾਰੇ ਲੋਕ ਹਥਿਆਰ ਚੁੱਕ ਕੇ ਆ ਗਏ ਸਰਪੰਚ ਦੇ ਸਾਥੀ ਗਿੜੇ ਪਰ ਰੋਸ਼ਨੀ ਤੇਰਨਦੀਪ ਦੀ ਜਿੱਤ ਹੋ ਗਈ ਕਈ ਮਹੀਨਿਆਂ ਬਾਅਦ ਚੋਣਾ ਹੋਈਆਂ ਤੇ ਉਸ ਤੋਂ ਬਾਅਦ ਰੋਸ਼ਨੀ ਨੂੰ ਸਰਪੰਚੀ ਦੇ ਵਿੱਚ ਖੜਾ ਕੀਤਾ ਗਿਆ ਅਤੇ ਪਿੰਡ ਦੀ ਸਰਬਸੰਮਤੀ ਦੇ ਨਾਲ ਰੋਸ਼ਨੀ ਨੂੰ ਸਰਪੰਚ ਬਣਾਇਆ ਗਿਆ ਕਿਉਂਕਿ ਹੁਣ ਉਹ ਪਿੰਡ ਦੀ ਆਵਾਜ਼ ਸੀ ਉਸਨੇ ਨਵੇਂ ਕਾਨੂੰਨ ਬਣਾਏ ਔਰਤਾਂ ਨੂੰ ਅਧਿਕਾਰ ਦਿੱਤੇ ਅਤੇ ਪੁਰਾਣੇ ਰਿਵਾਜ ਤੋੜ ਦਿੱਤੇ ਪਰ ਗੱਲ ਇਹ ਹੈ ਕਿ ਜਿਹੜਾ ਸੱਚ ਦੇ ਲਈ ਲੜਦਾ ਹੈ ਉਹ ਕਦੇ ਹਾਰਦਾ ਨਹੀਂ ਉਸ ਨੂੰ ਮੁਸੀਬਤਾਂ ਤਾਂ ਜ਼ਿੰਦਗੀ ਦੇ ਵਿੱਚ ਆਉਂਦੀਆਂ ਰਹਿੰਦੀਆਂ ਨੇ ਪਰ ਜੇਕਰ ਉਹ ਨਾ ਮੁਸੀਬਤਾਂ ਦੇ ਨਾਲ ਲੜਨਾ ਸਿੱਖ ਜਾਵੇ ਕਦੇ ਨਾ ਕਦੇ ਜ਼ਿੰਦਗੀ ਦੇ ਵਿੱਚ ਕਾਮਯਾਬ ਜ਼ਰੂਰ ਹੋ ਜਾਂਦਾ ਹੈ ਪਿੰਡ ਵਿੱਚ ਨਵੀਂ ਸਰਪੰਚ ਬਣੀ ਰੋਸ਼ਨੀ ਨੇ ਸਿਰਫ ਸ਼ਬਦਾਂ 'ਚ ਕਿਹਾ ਸੀ ਕੋਈ ਤੇ ਕੋਈ ਤਸਕਰੀ ਨਹੀਂ ਕੋਈ ਦਲਾਲੀ ਨਹੀਂ ਨਾ ਕਿਸੇ ਨਾਲ ੱੱਕਾ ਮਾਰੀ ਚਲਣੀ ਹੈ ਪਰ ਜਿਵੇਂ ਹੀ ਪੁਰਾਣੀਆਂ ਜੜ੍ਹਾਂ ਨੂੰ ਕੱਟਣ ਦੀ ਕੋਸ਼ਿਸ਼ ਹੋਈ ਹਮੇਸ਼ਾ ਕੁਝ ਨਾ ਕੁਝ ਹੋਰ ਗੁਲਪੈਂਦਾ ਹੈ ਇੱਕ ਰਾਤ ਰੋਸ਼ਨੀ ਦੇ ਕੋਲ ਇੱਕ ਬਜ਼ੁਰਗ ਮਹਿਲਾ ਆਈ ਉਹ ਬੁਰੀ ਤਰ੍ਹਾਂ ਕੰਬ ਰਹੀ ਸੀ ਉਸਨੇ ਕਿਹਾ ਕੁੜੀਏ ਇਹ ਖੇਤਾਂ ਹੇਠਾਂ ਕੁਝ ਹੋਰ ਹੀ ਦੱਬਿਆ ਹੋਇਆ ਹੈ ਜੋ ਤੂੰ ਵੇਖਿਆ ਉਹ ਸਿਰਫ ਅੱਧਾ ਸੱਚ ਸੀ ਰੋਸ਼ਨੀ ਨੂੰ ਲੱਗਾ ਕਿ ਇਹ ਫਿਰ ਕੋਈ ਕਹਾਣੀ ਹੋਵੇਗੀ ਪਰ ਜਦੋਂ ਉਹ ਬਜ਼ੁਰਗ ਨਾਲ ਚਲੀ ਤਾਂ ਪੁਰਾਣੀ ਪੱਥਰ ਹਵੇਲੀ ਦੇ ਪਿੱਛੇ ਖੇਤਾਂ ਵਿੱਚ ਇੱਕ ਥਾਂ ਉੱਪਰ ਬਾਰੀਕ ਧਿਆਨ ਦਿੱਤਾ ਮਿੱਟੀ ਦੀ ਖੁਦਾਈ ਕਰਾਈ ਕਾਫੀ ਡੂੰਘਾਈ ਉੱਪਰ ਇੱਕ ਲੋਹੇ ਦਾ ਡੱਬਾ ਨਿਕਲਿਆ ਅੰਦਰ ਸੀ ਕੁਝ ਫੈਲਾ ਕੁਝ ਸਿੜੀ ਅਤੇ ਇੱਕ ਕੈਮਰਾ ਫੈਲਾ ਵਿੱਚ ਨਾਮ ਲਿਖੇ ਸਨ ਸਰਪੰਚ ਦੇ ਨਾਲ ਪਿੰਡ ਦੇ ਹੋਰ ਵੱਡੇ ਲੋਕ ਬੱਚੀਆਂ ਦੀਆਂ ਫੋਟੋਆਂ ਹੋਰ ਔਰਤਾਂ ਜੋ ਲਾਪਤਾ ਹੋਈਆਂ ਸਨ ਇਹ ਸਿਰਫ ਨਸ਼ਾ ਅਤੇ ਜ਼ਮੀਨ ਹੜਪ ਦਾ ਗੇਮ ਨਹੀਂ ਸੀ ਇਹ ਤਾਂ ਇਨਸਾਨੀ ਤਸਕਰੀ ਔਰਤਾਂ ਦੀ ਖਰੀਦ ਫਰੋਖਤ ਅਤੇ ਹੋਰ ਬਹੁਤ ਕੁਝ ਸੀ ਪਰ ਅਸਲ ਦੇ ਵਿੱਚ ਵੱਡਾ ਖਿਡਾਰੀ ਕੌਣ ਸੀ ਫੈਲਾ ਦੇ ਵਿੱਚ ਇੱਕ ਨਾਮ ਵਾਰ-ਵਾਰ ਆ ਰਿਹਾ ਸੀ ਉਸ ਦਾ ਨਾਮ ਸੀ ਹਰਜੀਤ ਸਿੰਘ ਓਹੀ ਹਰਜੀਤ ਸਿੰਘ ਸੀ ਜੋ ਕਈ ਸਾਲਾਂ ਪਹਿਲਾਂ ਪਿੰਡ ਛੱਡ ਗਿਆ ਸੀ ਪਰ ਹੁਣ ਸੁਣਿਆ ਗਿਆ ਹੈ ਕਿ ਵਿਦੇਸ਼ ਦੇ ਵਿੱਚ ਇੱਕ ਵੱਡਾ ਬਿਜ਼ਨਸਮੈਨ ਬਣ ਗਿਆ ਹੈ ਪਰ ਇਹ ਪੈਸਾ ਆਇਆ ਕਿਧਰੋਂ ਹੁਣ ਸਿਰਾ ਮਿਲ ਗਿਆ ਸੀ ਰੋਸ਼ਨੀ ਰਣਦੀਪ ਅਤੇ ਦੋ ਹੋਰ ਭਰੋਸੇਯੋਗ ਜੋ ਕਿ ਦਿੱਲੀ ਪਹੁੰਚੇ ਉਹ ਉੱਥੇ ਜਾ ਕੇ ਰਣਜੀਤ ਸਿੰਘ ਦੇ 8 ਮੰਜ਼ਲਾ ਅਲੀਸ਼ਾਨ ਦਫ਼ਤਰ ਚ ਗਏ। ਉੱਥੇ ਹਰੇਕ ਕਮਰੇਾਂ ਚ ਸੀਸੀਟੀਵੀ ਕੈਮਰੇ ਲੱਗੇ ਹੋਏ ਸੀ। ਰੋਸ਼ਨੀ ਨੂੰ ਲੱਗਾ ਕਿ ਇਹ ਆਮ ਦਫ਼ਤਰ ਨਹੀਂ। ਇੱਕ ਕਮਰੇ ਚ ਉਹਨਾਂ ਨੂੰ ਇੱਕ ਅਜੀਹੀ ਵਸਤੂ ਜੋ ਸਭ ਕੁਝ ਸੱਚ ਖੋਲਣ ਵਾਲੀ ਸੀ। ਬੱਚਿਆਂ ਦੇ ਸਮਾਨ, ਔਰਤਾਂ ਦੇ ਦਸਤਾਵੇਜ਼ ਅਤੇ ਕੁਝ ਪਛਾਣ ਪੱਤਰ। ਉਹ ਸਾਰੇ ਲੋਕ ਉੱਥੇ ਹੀ ਗਾਇਬ ਹੋਏ ਸਨ। ਹਰਜੀਤ ਨੇ ਰੋਸ਼ਨੀ ਦਾ ਸਾਹਮਣਾ ਕੀਤਾ ਉਸਨੇ ਹੱਸਦਿਆ ਕਿਆ ਤੂੰ ਸੋਚਿਆ ਕਿ ਸਰਪੰਚ ਹੀ ਮੁਖ ਸੀ ਸਰਪੰਚ ਤਾਂ ਸਿਰਫ ਇੱਕ ਮੋਰਾ ਸੀ ਅਸਲ ਖਿਡਾਰੀ ਤਾਂ ਮੈਂ ਹਾਂ ਪਿੰਡ ਦੀਆਂ ਜੜਾਂ ਹੌਲੀ-ਹੌਲੀ ਅਖੌੜਨੀਆਂ ਆਉਂਦੀਆਂ ਨੇ ਮੈਂ ਬਣਾਉਣਾ ਏ ਸਿਸਟਮ ਰੋਸ਼ਨੀ ਕੋਲ ਹੁਣ ਦੋ ਰਾਹ ਸੀ ਪੁਲਿਸ ਨੂੰ ਦੱਸਣ ਦਾ ਪਰ ਹਰਜੀਤ ਕੋਲ ਸਰਕਾਰ 'ਚ ਵੀ ਲੋਕ ਸਨ ਜਨਤਾ ਦੀ ਤਾਕਤ ਨਾਲ ਸੱਚ ਬਾਹਰ ਲਿਆਉਣ ਦਾ ਤੇ ਇੱਕ ਦੂਜਾ ਰਾਹ ਚੁਣਿਆ ਲਾਈਵ ਸਟ੍ਰੀਮ ਕੀਤਾ ਫਾਇਲਾ ਵੀਡੀਓਜ਼ ਗਵਾਇਆਂ ਸਾਰਿਆਂ ਲੋਕਾਂ ਤੱਕ ਪਹੁੰਚਾ ਦਿੱਤੀਆਂ ਦਿੱਲੀ ਤੋਂ ਲੈ ਕੇ ਪਿੰਡ ਤੱਕ ਲੋਕ ਉੱਠ ਖੜੇ ਹੋਏ ਪ੍ਰਦਰਸ਼ਨ ਹੋਏ ਮੀਡੀਆ ਆਈ ਹਰਜੀਤ ਸਿੰਘ ਉਸ ਤੇ ਸਾਥੀ ਅਤੇ ਹੋਰ ਸਾਰੇ ਵੱਡੇ ਨੇਤਾ ਆਲ ਆਰ ਅਰੈਸਟਡ ਰੋਸ਼ਨੀ ਮੋੜ ਪਿੰਡ ਆਈ ਪਿੰਡ ਦੇ ਲੋਕ ਪਹਿਲੀ ਵਾਰੇ ਆਜ਼ਾਦ ਹੋਏ ਪੁਰਾਣਾ ਪਿੰਡ ਹੁਣ ਨਵਾਂ ਪਿੰਡ ਬਣ ਗਿਆ ਸਕੂਲਾਂ ਹਸਪਤਾਲਾਂ ਅਤੇ ਨਵੇਂ ਰੋਜ਼ਗਾਰ ਪਰ ਰੋਸ਼ਨੀ ਨੂੰ ਪਤਾ ਸੀ ਕਿ ਇਹ ਸਿਰਫ ਸ਼ੁਰੂਆਤ ਸੀ ਜੇਕਰ ਕੋਈ ਔਰਤ ਚੱਲਵੇ ਤਾਂ ਪਿੰਡ ਦੀ ਤਕਦੀਰ ਬਦਲ ਸਕਦੀ ਹੈ ਤੇ ਇੱਕ ਗੱਲ ਇਹ ਹੈ ਕਿ ਜੋ ਸੱਚ ਦਾ ਰਸਤਾ ਹੁੰਦਾ ਹੈ ਨਾ ਉਹ ਔਖਾ ਜ਼ਰੂਰ ਹੁੰਦਾ ਹੈ ਪਰ ਸੱਚ ਦੀ ਜੋ ਜਿੱਤ ਹੈ ਉਹ ਇੱਕ ਨਾ ਇੱਕ ਦਿਨ ਜ਼ਰੂਰ ਪੱਕੀ ਹੁੰਦੀ ਹੈ ਸੱਚ ਕਦੇ ਵੀ ਦਬਾਏ ਤੋਰੇ ਦਬਦਾ ਇੱਕ ਨਾ ਇੱਕ ਦਿਨ ਸਾਹਮਣੇ ਜ਼ਰੂਰ ਆ ਜਾਂਦਾ ਹੈ ਰੋਸ਼ਨੀ ਨੂੰ ਲੱਗਦਾ ਸੀ ਕਿ ਹੁਣ ਪਿੰਡ ਦੇ ਵਿੱਚ ਅਮਨ ਚੈਨ ਆ ਗਿਆ ਹੈ ਕਿਉਂਕਿ ਹਰਜੀਤ ਸਿੰਘ ਦੀ ਗ੍ਰਿਫਤਾਰੀ ਦੇ ਬਾਅਦ ਲੋਕਾਂ ਵਿੱਚ ਆਤਮ ਵਿਸ਼ਵਾਸ ਵੱਧ ਗਿਆ ਸੀ ਲੋਕ ਆਪਣੇ ਹੱਕਾਂ ਦੀ ਮੰਗ ਕਰਨ ਲੱਗ ਪਏ ਸਨ ਰੋਸ਼ਨੀ ਨੇ ਪਿੰਡ ਵਿੱਚ ਸਕੂਲ ਡਿਸਪੈਂਸਰੀ ਅਤੇ ਔਰਤਾਂ ਲਈ ਸਵੇਰ ਰੋਜ਼ਗਾਰ ਕੇਂਦਰ ਸ਼ੁਰੂ ਕਰ ਦਿੱਤੇ ਹਰ ਦਿਨ ਨਵਾਂ ਸਵੇਰਾ ਲਿਆਉਂਦਾ ਸੀ ਪਰ ਜਿਵੇਂ ਹੀ ਉਹ ਸੁਚੱਜਾ ਪਿੰਡ ਬਣਾਉਣ ਦੀ ਯੋਜਨਾ ਵਿੱਚ ਲੱਗੀ ਇੱਕ ਹੋਰ ਖਤਰਾ ਉਸ ਦੀ ਉਡੀਕ ਕਰ ਰਿਹਾ ਸੀ ਇੱਕ ਰਾਤ ਰੋਸ਼ਨੀ ਆਪਣੇ ਘਰ ਦੀ ਛਾਤੇ ਬੈਠੀ ਸੀ ਰਣਦੀਪ ਨੇ ਕਿਹਾ ਰੋਸ਼ਨੀ ਪਿੰਡ ਚ ਚੁੱਪ ਜ਼ਿਆਦਾ ਹੋ ਗਈ ਹੈ ਇਹ achhi nishani nahi ਉਸਨੇ ਸੋਚਿਆ ਸ਼ਾਇਦ ਠੀਕ ਹੈ ਪਰ ਅਗਲੇ ਦਿਨ ਇੱਕ ਚਿੱਠੀ ਆਈ ਚਿੱਠੀ ਵਿੱਚ ਲਿਖਿਆ ਸੀ ਸੱਚ ਜਿੱਤ ਗਿਆ ਏ ਪਰ ਸਭ ਕੁਝ ਖਤਮ ਨਹੀਂ ਹੋਇਆ ਅਸੀਂ ਮੋੜਾਵਾਂਗੇ ਰੋਸ਼ਨੀ ਨੇ ਤੁਰੰਤ ਪਿੰਡ ਦੇ ਲੋਕਾਂ ਨੂੰ ਇਕੱਠਾ ਕੀਤਾ ਉਸਨੇ ਕਿਹਾ ਕਿ ਸਾਡੇ ਵਿਚਕਾਰ ਕੋਈ ਹੈ ਜੋ ਸਾਡਾ ਸਾਥੀ ਬਣ ਕੇ ਸਾਡੀ ਜ਼ਮੀਨ ਖੋਹਣਾ ਚਾਹੁੰਦਾ ਹੈ ਦੂਜੇ ਪਾਸੇ ਦੂਜੇ ਦਿਨ ਰੋਸ਼ਨੀ ਸਵੇਰ ਦੇ ਵੇੜੇ ਸਕੂਲ ਦੇ ਨਿਰਮਾਣ ਦਾ ਜਾਇਜ਼ਾ ਲੈ ਰਹੀ ਸੀ ਅਚਾਨਕ ਇੱਕ ਵਿਸਪੋਟ ਹੋਇਆ ਜਿੱਥੇ ਕੰਮ ਹੋਇਆ ਸੀ ਉੱਥੇ ਮਿੱਟੀ ਦੀ ਧੂੜ ਉੱਡ ਗਈ ਕਈ ਲੋਕ ਜ਼ਖਮੀ ਹੋ ਗਏ ਰੋਸ਼ਨੀ ਨੇ ਦੇਖਿਆ ਕਿ ਇਨਸਾਨੀ ਜ਼ਿੰਦਗੀ ਤੋਂ ਵੱਧ ਕੀਮਤੀ ਹੁੰਦੀ ਹੈ ਉਸ ਨੇ ਸੱਚ ਦੀ ਰੱਖਿਆ ਕੀਤੀ ਇੱਕ ਅਣਪਛਾਤੀ ਆਵਾਜ਼ ਨੇ ਰੋਸ਼ਨੀ ਨੂੰ ਫੋਨ ਕੀਤਾ ਜਿ ਚੌਹਨੀ ਹੈ ਕਿ ਪਿੰਡ ਚ ਮੁੜ ਕੋ ਨਿਰਪੈ ਰਹੇ ਤਾਂ ਆਪਣੇ ਹੱਕ ਤੋਂ ਹਟ ਜਾ ਸਾਨੂੰ ਆਪਣਾ ਰਾਜ ਵਾਪਸ ਚਾਹੀਦਾ ਹੈ ਰੋਸ਼ਨੀ ਨੇ ਬਿਲਕੁਲ ਨਾ ਡਰਨ ਵਾਲਾ ਜਵਾਬ ਦਿੱਤਾ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ ਆਜਾ ਜੇਕਰ ਤੇਰੇ ਵਿੱਚ ਹਿੰਮਤ ਹੈ ਜਾਂਚ ਕਰਦਿਆਂ ਕਰਦਿਆਂ ਰਣਦੀਪ ਨੂੰ ਪਤਾ ਲੱਗਾ ਕਿ ਇਹ ਹਮਲੇ ਸਿਰਫ ਪੁਰਾਣੇ ਵਿਰੋਧੀ ਟਕਸਾਲ ਦੇ ਨਹੀਂ ਇਹ ਕੰਮ ਸੀ ਸਰਪੰਚ ਦੇ ਪੁਰਾਣੇ ਦੋਸ ਮਹਿਲਾਲੀ ਦਾ ਮਹਿਲਾਲੀ ਜੋ ਹਰਜੀਤ ਸਿੰਘ ਦਾ ਹਥਿਆਰ ਬਣ ਚੁੱਕਿਆ ਸੀ ਉਹ ਹੁਣ ਪਿੰਡ ਵਿੱਚ ਨਸ਼ੇ ਦੀ ਨਵੀਂ ਲਹਿਰ ਲਿਆਰੇ ਸਨ ਪਿੰਡ ਦੀ ਨੌਜਵਾਨੀ ਨੂੰ ਨਸ਼ੇ ਵਿੱਚ ਧੱਕ ਕੇ ਫਿਰ ਤੋਂ ਆਪਣੇ ਹੱਕ ਵਿੱਚ ਕੰਮਾ ਚਾਹੁੰਦੇ ਸਨ ਰੋਸ਼ਨੀ ਨੇ ਤੈਅ ਕੀਤਾ ਕਿ ਹੁਣ ਪਿੰਡ ਦੇ ਲੋਕਾਂ ਦੀ ਰਾਖੀ ਲੋਕਾਂ ਨੂੰ ਆਪ ਕਰਨੀ ਪਵੇਗੀ ਉਸਨੇ ਪਿੰਡ ਦੇ ਨੌਜਵਾਨਾਂ ਨੂੰ ਇਕੱਠਾ ਕੀਤਾ ਉਹਨਾਂ ਨੂੰ ਇਹ ਰਾਤੋਂ ਰਾਤ ਗਠਜੋੜ ਕੀਤਾ ਪਿੰਡ ਦੇ ਹਰ ਰਸਤੇ ਹਰ ਗਲੀ ਤੇ ਨਿਗਰਾਨੀ ਲਾਈ ਅਖੀਰ ਇੱਕ ਰਾਤ ਜਦੋਂ ਮਹਿਲਾਲੀ ਦੇ ਲੋਕ ਨਸ਼ੇ ਦੀ ਖੇਪ ਲੈ ਕੇ ਆ ਰਹੇ ਸਨ ਉਹਨਾਂ ਨੂੰ ਰੋਸ਼ਨੀ ਦੇ ਪਿੰਡ ਦੇ ਲੋਕਾਂ ਨੇ ਘੇਰ ਲਿਆ ਸਾਰੇ ਪਿੰਡ ਨੇ ਆਪਸ ਵਿੱਚ ਮਿਲ ਕੇ ਉਹਨਾਂ ਨੂੰ ਫੜ ਲਿਆ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਹੁਣ ਪਿੰਡ ਵਿੱਚ ਹਰ ਰੋਜ਼ ਨਵਾਂ ਸੁਪਨਾ ਜੰਮਦਾ ਰੋਸ਼ਨੀ ਇੱਕ ਸਾਧਾਰਨ ਕੁੜੀ ਤੋਂ ਪਿੰਡ ਦੀ ਆਵਾਜ਼ ਆਸ ਤੇ ਤਾਕਤ ਬਣ ਗਈ ਸੀ ਪਿੰਡ ਦੇ ਲੋਕ ਵੀ ਕਹਿੰਦੇ ਜੇਕਰ ਧੀ ਸੱਚੀ ਹੋਵੇ ਤਾਂ ਪਿੰਡ ਦੀ ਤਕਦੀਰ ਬਦਲ ਸਕਦੀ ਹੈ ਸੱਚ ਜਦੋਂ ਧੀਆਂ ਦੀਆਂ ਅੱਖਾਂ ਵਿੱਚ ਜਾਗਦਾ ਹੈ ਤਾਂ ਉਹ ਇਨਸਾਫ ਬਣ ਜਾਂਦਾ ਹੈ ਤੇ ਉਹੀ ਇਨਸਾਫ ਦੇ ਰਾਹ ਤੇ ਹੁਣ ਰੋਸ਼ਨੀ ਚੱਲੀ ਹੋਈ ਸੀ ਅਤੇ ਰੋਸ਼ਨੀ ਹੁਣ ਆਪਣੇ ਪਿੰਡ ਨੂੰ ਬਹੁਤ ਹੀ ਅਗਾਹ ਤੱਕ ਇੱਕ ਵੱਡੇ ਪੱਧਰ ਤੱਕ ਲੈ ਕੇ ਜਾਣਾ ਚਾਹੁੰਦੀ ਸੀ ਪਰ ਜੋ ਮੁਸ਼ਕਲਾਂ ਹਰ ਵਾਰ ਉਸ ਦੇ ਸਾਹਮਣੇ ਆਉਂਦੀਆਂ ਹਰ ਬਾਰਸ ਨੂੰ ਕੋਈ ਨਾ ਕੋਈ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀ ਬੇਸ਼ੱਕ ਉਸ ਦੀ ਜ਼ਿੰਦਗੀ ਇੱਕ ਦਿਹਾੜੀਦਾਰ ਵਾਂਗੂ ਬੀਤੀ ਪਰ ਉਸ ਨੇ ਆਪਣਾ ਸੰਘਰਸ਼ ਕਰਕੇ ਆਪਣੀ ਆਵਾਜ਼ ਬੁਲੰਦ ਕਰਕੇ ਇੱਥੋਂ ਤੱਕ ਆਪਣਾ ਮੁਕਾਮ ਹਾਸਲ ਕਰ ਲਿਆ ਸੀ ਹਾਲਾਤ ਹੁਣ ਪਿੰਡ ਦੇ ਸ਼ਾਂਤ ਹੋ ਚੁੱਕੇ ਸਨ ਪਿੰਡ ਦੀਆਂ ਗਲੀਆਂ ਵਿੱਚ ਹੁਣ ਫਿਰ ਤੋਂ ਬੱਚਿਆਂ ਦੀਆਂ ਖੇਡਾਂ ਦੀਆਂ ਆਵਾਜ਼ਾਂ ਗੂੰਜਣ ਲੱਗ ਪਈਆਂ ਸਨ ਪਰ ਰੋਸ਼ਨੀ ਅਤੇ ਰਣਦੀਪ ਨੂੰ ਅੰਦਰੋਂ ਅਜੇ ਵੀ ਇੱਕ ਖੌਫ ਸੀ ਕਿਤੇ ਇਹ ਖਾਮੋਸ਼ੀ ਤੂਫਾਨ ਦੀ ਪੇਸ਼ਕੀ ਨਾ ਹੋਵੇ ਇਕ ਸਵੇਰ ਜਦੋਂ ਰੋਸ਼ਨੀ ਆਪਣੇ ਘਰ ਆਂਗਣ ਵਿੱਚ ਪਾਣੀ ਛਿੜਕ ਰਹੀ ਸੀ ਤਿੰਨ ਅਣਜਾਣੇ ਲੋਕ ਸਰਕਾਰੀ ਕੱਪੜਿਆਂ ਵਿੱਚ ਆ ਕੇ ਖਲੋਤੇ ਤੁਸੀਂ ਰੋਸ਼ਨੀ ਹੋ ਉਹਨਾਂ ਵਿੱਚੋਂ ਇੱਕ ਨੇ ਪੁੱਛਿਆ ਹਾਂਜੀ ਤੁਹਾਡੀ ਹਾਜ਼ਰੀ ਕਚਹਿਰੀ ਚ ਮੰਗਾਈ ਗਈ ਹੈ ਉਸ ਨੇ ਹੱਥੋਂ ਕੁਝ ਲੱਕੜੀ ਹੱਥੋਂ ਡਿੱਗ ਪਈ ਪਰ ਇਹ ਮਾਮਲਾ ਕੀ ਹੈ ਇਹ ਅਸਲ ਕਾਗਜ਼ਾਤ ਨਾਲ ਪਤਾ ਲੱਗੂਗਾ ਇਹ ਕਿਹਾ ਪੁਰਸ਼ ਉੱਥਰ ਨੇ ਰੋਸ਼ਨੀ ਤੇ ਰਣਜੀਤ ਕਚਹਿਰੀ ਪਹੁੰਚੇ ਉੱਥੇ ਪਹਿਲਾਂ ਹੀ ਸਰਪੰਚ ਹਰਜੀਤ ਸਿੰਘ ਦਾ ਪੁੱਤਰ ਅਤੇ ਹਰਮਿੰਦਰ ਆਪਣੀ ਮਾਂ ਜਸਵੀਰ ਕੌਰ ਦੇ ਨਾਲ ਖਲੋਤਾ ਸੀ ਕਚਹਿਰੀ 'ਚ ਉਹਨਾਂ ਨੇ ਦਾਅਵਾ ਕੀਤਾ ਕਿ ਸਰਪੰਚ ਦੀ ਮੌਤ ਤੋਂ ਪਹਿਲਾਂ ਉਹਨਾਂ ਨੇ ਆਪਣੀ ਪੂਰੀ ਜਾਇਦਾਦ ਰੋਸ਼ਨੀ ਦੇ ਪਿਤਾ ਦੇ ਨਾਮ ਕਰ ਗਏ ਸੀ ਇਹ ਨਕਲੀ ਕਾਗਜ਼ ਨੇ ਹਰਮਿੰਦਰ ਨੇ ਚੀਕਿਆ ਪਰ ਮੌਕੇ ਤੇ ਫਰੇਂਸਿਕ ਟੀਮ ਨੇ ਆ ਕੇ ਕਹਿ ਦਿੱਤਾ ਕਿ ਕਾਗਜ਼ ਜਾਇਜ਼ ਹਨ ਹੁਣ ਸਵਾਲ ਉੱਠਿਆ ਕਿ ਸਰਪੰਚ ਨੇ ਆਖਰ ਆਪਣੇ ਅੰਤਿਮ ਦਿਨਾਂ ਵਿੱਚ ਇਹ ਫੈਸਲਾ ਕਿਉਂ ਲਿਆ ਸਚਾਈ ਇਹ ਸੀ ਕਿ ਸਰਪੰਚ ਨੇ ਆਪਣੇ ਪੁੱਤਰ ਹਰਮਿੰਦਰ ਦੀ ਕਾਰੀਕਰਤੂਤਾ ਤੋਂ ਤੰਗ ਆ ਕੇ ਇਹ ਜਾਇਦਾਦ ਕਿਸੇ ਵਾਕ ਨੂੰ ਦੇਣ ਦਾ ਫੈਸਲਾ ਕੀਤਾ ਸੀ ਉਸ ਨੂੰ ਪਤਾ ਸੀ ਕਿ ਰੋਸ਼ਨੀ ਦੇ ਪਿਤਾ ਜੋ ਹੁਣ ਗਲੀਆਂ 'ਚ ਕੱਪੜੇ ਵੇਚ ਕੇ ਗੁਜ਼ਾਰਾ ਕਰਦੇ ਸਨ ਉਹ ਇਨਸਾਫ ਪਸੰਦ ਅਤੇ ਇਮਾਨਦਾਰ ਆਦਮੀ ਹਨ ਸਰਪੰਚ ਨੇ ਇੱਕ ਆਖਿਰ ਗੁਪਤ ਚਿੱਠੀ ਵੀ ਛੱਡੀ ਸੀ ਜੋ ਇੱਕ ਤੀਜੇ ਬੰਦੇ ਕੋਲ ਸੀ ਉਹ ਚਿੱਠੀ ਮਿਲਣੀ ਬਾਕੀ ਸੀ ਉਸ ਚਿੱਠੀ ਵਿੱਚ ਅਸਲੀ ਵਜ੍ਹਾ ਅਤੇ ਹਰਮਿੰਦਰ ਦੀਆਂ ਸਾਜ਼ਿਸ਼ਾਂ ਦਾ ਜ਼ਿਕਰ ਸੀ ਰੋਸ਼ਨੀ ਨੇ ਰਣਦੀਪ ਦੇ ਨਾਲ ਮਿਲ ਕੇ ਕਾਲੇ ਮੰਦਰ ਵਿੱਚ ਪੁਰਾਣੇ ਮੰਤ ਨੂੰ ਮਿਲਿਆ ਉਹੀ ਮੰਤ ਸਰਪੰਚਦਾਰ ਰਾਜਦਾਰ ਸੀ ਉਸਨੇ ਇੱਕ ਪੇਪਰ ਦੱਸੀ ਉਸ ਚਿੱਠੀ ਵਿੱਚ ਲਿਖਿਆ ਸੀ ਇਹ ਚਿੱਠੀ ਮਿਲੇ ਤਾਂ ਸਮਝ ਲੈਣਾ ਕਿ ਮੇਰੀ ਮੌਤ ਆਮ ਨਹੀਂ ਮੇਰਾ ਪੁੱਤਰ ਮੇਰੇ ਸਾਥੀ ਮੇਰੇ ਵਿਰੋਧੀ ਹਨ ਮੇਰੀ ਜਾਇਦਾਦ ਇਨਸਾਫਪਸੰਦ ਹੱਥਾਂ ਦੇ ਵਿੱਚ ਜਾਣੀ ਚਾਹੀਦੀ ਹੈ ਕਚਹਿਰੀ ਚ ਰੋਸ਼ਨੀ ਨੇ ਉਹ ਚਿੱਠੀ ਪੇਸ਼ ਕੀਤੀ ਹਰਮਿੰਦਰ ਦੇ ਚਿਹਰੇ ਤੋਂ ਰੰਗ ਉੱਡ ਗਏ ਉਸ ਨੂੰ ਫਿਰ ਤਾੜੀ ਮਾਰੀ ਜਸਵੀਰ ਕੌਰ ਦੇ ਵੀ ਹੱਥ ਬੰਨ੍ਹ ਲਏ ਗਏ ਜਾਇਦਾਦ ਜ਼ਮੀਨ ਅਤੇ ਪਿੰਡ ਦੀ ਆਜ਼ਾਦੀ ਹੁਣ ਮੜਾ ਰੋਸ਼ਨੀ ਲੋਕਾਂ ਨੂੰ ਮਿਲ ਗਈ ਸੀ ਕੱਲ ਜਿੱਥੇ ਪਿੰਡ ਵਿੱਚ ਧੋਖਾ ਤੇ ਲਾਲਚ ਰਾਜ ਕਰਦੇ ਸਨ ਅੱਜ ਉੱਥੇ ਇਨਸਾਫ ਦੀ ਪਹਿਰੇਦਾਰੀ ਹੋ ਰਹੀ ਸੀ ਰੋਸ਼ਨੀ ਦਾ ਪਿਤਾ ਜੋ ਕੱਲ ਸਾਈਕਲ ਦੇ ਕੱਪੜੇ ਵੇਚਦਾ ਸੀ ਹੁਣ ਪਿੰਡ ਦੇ ਪ੍ਰਧਾਨ ਦੀ ਕੁਰਸੀ ਤੇ ਬੈਠਾ ਸੀ ਉਸ ਦਾ ਸੁਪਨਾ ਸੀ ਕਦੇ ਵੀ ਕੋਈ ਧੀ ਘਰੋਂ ਭੱਜਣ ਤੇ ਮਜਬੂਰ ਨਾ ਹੋਵੇ ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਜਰੂਰ ਦੱਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ